Kargil ਦੀ ਜੰਗ ਵਿੱਚ ਆਪਣੀ ਬਹਾਦਰੀ ਨਾਲ ਨਵੀਂ ਇਬਾਰਤ ਲਿਖਣ ਵਾਲੇ ਸਿੱਖ ਜਵਾਨ Satpal Singh ਦੀ ਸੂਰਬੀਰਤਾ ਇੱਕ ਮਿਸਾਲ ਹੈ। ਦੁਸ਼ਮਣ ਦੀ ਏ ਕੇ ਸੰਤਾਲੀ ਦੀਆਂ ਚਾਰ ਗੋਲੀਆਂ ਲੱਗਣ ਦੇ ਬਾਵਜੂਦ ਅੱਠ ਸਿੱਖ ਰੈਜੀਮੈਂਟ ਦੇ ਜਵਾਨ Satpal Singh ਨੇ ਕਾਰਗਿਲ ਯੁੱਧ ਦੌਰਾਨ ਪਾਕਿਸਤਾਨੀ ਫੌਜ ਦੇ ਕੈਪਟਨ ਕਰਨਲ ਸ਼ੇਰ ਖਾਨ ਅਤੇ ਤਿੰਨ ਹੋਰਾਂ ਨੂੰ ਮਾਰ ਮੁਕਾਇਆ ਸੀ ਅਤੇ ਉਸ ਲੜਾਈ ਵਿੱਚ ਬਹਾਦਰੀ ਦੀ ਨਵੀਂ ਮਿਸਾਲ ਕਾਇਮ ਕੀਤੀ ਸੀ। ਟਾਈਗਰ ਹਿੱਲ ਜੰਮੂ ਕਸ਼ਮੀਰ ਦੇ ਦਰਾਸ ਕਾਰਗਿਲ ਖੇਤਰ ਦੀ ਸਭ ਤੋਂ ਉੱਚੀ ਚੋਟੀ ਤੇ ਕਬਜ਼ਾ ਕਰਨ ਲਈ ਅੱਠ ਸਿੱਖ ਰੈਜੀਮੈਂਟ ਨੂੰ ਮਿਸ਼ਨ ਸੌਂਪਿਆ ਗਿਆ ਸੀ। Satpal Singh, ਜਿਸ ਨੂੰ ਉਸ ਦੀ ਬਹਾਦਰੀ ਲਈ ਭਾਰਤ ਦੇ ਤੀਜੇ ਸਭ ਤੋਂ ਉੱਚੇ ਫੌਜੀ ਸਨਮਾਨ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ ਸੀ, ਛੇ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਹੋਏ ਸੰਘਰਸ਼ ਦੌਰਾਨ ਆਪਣੀ ਲੜਾਈ ਨੂੰ ਬਿਆਨ ਕਰਦੇ ਹੋਏ ਦੱਸਦੇ ਹਨ ਕਿ ਟਾਈਗਰ ਹਿੱਲ ਤੇ ਮੁੜ ਕਬਜ਼ਾ ਕਰਨ ਦੇ ਲਈ ਉਹਨਾਂ ਨੇ ਕੀ ਸੰਘਰਸ਼ ਕੀਤਾ ਸੀ। ਸਿਪਾਹੀ Satpal Singh, ਜੋ ਹੁਣ ਇਕਵੰਜਾ ਸਾਲ ਦੇ ਹਨ, ਉਸ ਵੇਲੇ ਨੂੰ ਯਾਦ ਕਰਦੇ ਹੋਏ ਕਹਿੰਦੇ ਹਨ ਕਿ ਕਿਵੇਂ ਸ਼ੇਰ ਖਾਨ ਅਤੇ ਹੋਰ ਪਾਕਿਸਤਾਨੀ ਫੌਜਾਂ ਨੇ ਹਮਲਾ ਬੋਲ ਦਿੱਤਾ ਸੀ। ਸਾਡੀ ਅੱਠ ਸਿੱਖ ਰੈਜੀਮੈਂਟ ਨੂੰ ਟਾਈਗਰ ਹਿੱਲ ਉੱਤੇ ਮੁੜ ਕਬਜ਼ਾ ਕਰਨ ਦਾ ਕੰਮ ਸੌਂਪਿਆ ਗਿਆ। ਸਾਡੇ ਮਿਸ਼ਨ ਨੂੰ ਅੱਗੇ ਵਧਾਉਣ ਲਈ ਇੱਕ ਖਤਰਨਾਕ ਪਲਟੂਨ ਬਣਾਈ ਗਈ, ਜਿਸ ਵਿੱਚ ਬਵੰਜਾ ਸਿਪਾਹੀ ਸਨ, ਜਿਸ ਵਿੱਚ ਦੋ ਅਫਸਰ, ਚਾਰ ਜੇ ਸੀ ਓ ਅਤੇ ਛਿਆਲੀ ਹੋਰ ਰੈਂਕ ਦੇ ਸਿਪਾਹੀ ਸ਼ਾਮਿਲ ਸਨ। ਉਹ ਦੱਸਦੇ ਹਨ ਕਿ ਇਹ ਚਾਰ ਜੁਲਾਈ ਉੱਨੀ ਸੌ ਨੜਿਨਵੇਂ ਦੀ ਰਾਤ ਸੀ। ਸਾਡੀ ਪਲਟਨ ਨੇ ਜਪੁਜੀ ਸਾਹਿਬ ਦਾ ਪਾਠ ਕੀਤਾ ਅਤੇ ਅਰਦਾਸ ਕੀਤੀ ਅਤੇ ਫਿਰ ਟਾਈਗਰ ਹਿਲਜ਼, ਜੋ ਕਿ ਪਾਕਿਸਤਾਨੀ ਰਣਨੀਤਿਕ ਬਿੰਦੂ ਨਾਲ ਜੁੜਿਆ ਹੋਇਆ ਸੀ, ਨੂੰ ਤੋੜਨ ਲਈ ਪਹਾੜੀਆਂ ਵਿੱਚ ਇੰਡੀਆ ਗੇਟ ਵਾਲੇ ਸਥਾਨ ਵੱਲ ਵਧੇ। ਪੰਜ ਜੁਲਾਈ ਦੀ ਸਵੇਰ ਨੂੰ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਅਸੀਂ ਇੰਡੀਆ ਗੇਟ ਤੇ ਕਬਜ਼ਾ ਕਰ ਲਿਆ, ਜਿਸ ਦੌਰਾਨ ਕੁਝ ਦੁਸ਼ਮਣ ਮਾਰੇ ਗਏ ਅਤੇ ਕੁਝ ਭੱਜਣ 'ਚ ਕਾਮਯਾਬ ਹੋ ਗਏ। ਅਗਲੀ ਸਵੇਰ ਛੇ ਜੁਲਾਈ ਨੂੰ ਪਾਕਿਸਤਾਨੀ ਫੌਜਾਂ ਦੇ ਜਵਾਬੀ ਹਮਲੇ ਦਾ ਸਾਹਮਣਾ ਕਰਨਾ ਪਿਆ। ਗਿਣਤੀ ਵੱਧ ਹੋਣ ਦੇ ਬਾਵਜੂਦ ਸਿੱਖ ਫੌਜੀਆਂ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਮਾਰਦਿਆਂ ਬਹਾਦਰੀ ਨਾਲ ਲੜਾਈ ਲੜੀ ਅਤੇ ਪਾਕਿਸਤਾਨੀ ਫੌਜ ਨੂੰ ਦੋ ਵਾਰ ਪਿੱਛੇ ਧੱਕ ਦਿੱਤਾ। ਉਹਨਾਂ ਦੇ ਕੈਪਟਨ ਸ਼ੇਰ ਖਾਨ ਨੇ ਤੀਜੀ ਵਾਰ ਆਪਣੀਆਂ ਫੌਜਾਂ ਇਕੱਠੀਆਂ ਕੀਤੀਆਂ ਅਤੇ ਜਾਣਦੇ ਹੋਏ ਕਿ ਉਹ ਸਿੱਖ ਸਿਪਾਹੀਆਂ ਨੂੰ ਹਰਾਉਣ ਦੇ ਯੋਗ ਨਹੀਂ ਹੋਣਗੇ, ਸਾਡੇ ਤੇ ਦੁਬਾਰਾ ਹਮਲਾ ਕੀਤਾ। ਅਸੀਂ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦਿਆਂ ਬਹਾਦਰੀ ਨਾਲ ਲੜੇ ਅਤੇ ਲਗਭਗ ਪੰਜਾਹ ਮਿੰਟ ਤੱਕ ਚੱਲੇ ਇਸ ਸੰਘਰਸ਼ ਵਿੱਚ ਸਾਡੇ ਅਠਾਰਾਂ ਜਵਾਨ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚ ਤਿੰਨ ਜੇ ਸੀ ਓਜ਼ ਅਤੇ ਪੰਦਰਾਂ ਹੋਰ ਰੈਂਕ ਦੇ ਜਵਾਨ ਸ਼ਾਮਲ ਸਨ, ਜਦਕਿ ਪੰਜਾਸੀ ਤੋਂ ਵੱਧ ਦੁਸ਼ਮਣ ਮਾਰੇ ਗਏ। ਉਹ ਅੱਗੇ ਦੱਸਦੇ ਹਨ ਕਿ ਮੇਰੇ ਪਿਤਾ ਨੇ ਥ੍ਰੀ ਗਾਰਡ ਰੈਜੀਮੈਂਟ ਵਿੱਚ ਅਠਾਰਾਂ ਸਾਲ ਭਾਰਤੀ ਫੌਜ ਵਿੱਚ ਸੇਵਾ ਕੀਤੀ ਅਤੇ ਉੱਨੀ ਸੌ ਇਕਿਆਸੀ ਵਿੱਚ ਸੇਵਾ ਮੁਕਤ ਹੋਏ। ਮੇਰਾ ਜਨਮ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਮੇਰੇ ਪਿਤਾ ਦੀ ਸੇਵਾ ਮੁਕਤੀ ਦੌਰਾਨ ਕੁਝ ਦਿਨ ਪਹਿਲਾਂ ਹੀ ਹੋਇਆ ਸੀ ਅਤੇ ਇਸ ਤਰ੍ਹਾਂ ਮੇਰੀ ਵਾਪਸੀ ਤੋਂ ਕੁਝ ਦਿਨ ਬਾਅਦ ਹੀ ਮੇਰੀ ਛੋਟੀ ਧੀ ਦਾ ਜਨਮ ਹੋਇਆ ਸੀ। ਦੋ ਹਜ਼ਾਰ ਉੱਨੀ ਵਿੱਚ ਸਤਪਾਲ ਨੇ ਵੀਰ ਚੱਕਰ ਦੇ ਬਾਵਜੂਦ ਟ੍ਰੈਫਿਕ ਪੁਲਿਸ ਕਾਂਸਟੇਬਲ ਹੋਣ ਦੀ ਉਸ ਦੀ ਦੁਰਦਸ਼ਾ ਨੂੰ ਉਜਾਗਰ ਕਰਨ ਵਾਲੀ ਮੀਡੀਆ ਰਿਪੋਰਟਾਂ ਤੋਂ ਬਾਅਦ ਪੰਜਾਬ ਪੁਲਿਸ ਵਿੱਚ ਏ ਐਸ ਆਈ ਦੇ ਰੈਂਕ ਲਈ ਦੋਹਰੀ ਤਰੱਕੀ ਹਾਸਲ ਕਰਨ ਤੋਂ ਬਾਅਦ ਸੁਰਖੀਆਂ ਹਾਸਲ ਕੀਤੀਆਂ ਸਨ ਅਤੇ ਉਸ ਵੇਲੇ ਦੇ ਆਪਣੇ ਉਸ ਬਹਾਦਰੀ ਦੇ ਕਿੱਸੇ ਨੂੰ ਅੱਜ ਵੀ ਬੜੇ ਮਾਣ ਦੇ ਨਾਲ ਸੁਣਾਉਂਦੇ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।